ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਸਤਸੰਗਿਓ ਰਾਂਗ ਸਰਦੀਓ ਪਵਿੱਤਰ ਧਰਤੀ ਹੈ ਜਿੱਥੇ ਸਤਗੁਰੂ ਜੀ ਨੇ ਆਪ ਸਾਰੀ ਬਾਣੀ ਇੱਕ ਜਗ੍ਹਾ ਦੇ ਇਕੱਤਰ ਕਰਕੇ ਭਾਈ ਗੁਰਦਾਜ ਦੇ ਕੋਲੋਂ ਵੀ ਸਾਰੀ ਗੁਰਬਾਣੀ ਆਦ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ। ਇਹ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦ ਗ੍ਰੰਥ ਸਹਿਜ ਦਾ ਨਾਮ ਦਿੱਤਾ ਗਿਆ। ਕਿਉਂ? ਉਦੋਂ ਗੁਰਤਾ ਗੱਦੀ ਅਜੇ ਨਹੀਂ ਮਿਲੀ ਸਤਿਗੁਰ ਜੀ ਨੂੰ। ਜਦੋਂ ਸਤਿਗੁਰ ਜੀ ਭਾਈ ਗੁਰਦਾਜ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ ਇਹ ਬਾਣੀ ਲਖਾਉਣ ਦੀ ਲੋੜ ਕਿਉਂ ਪਈ ਸਤ ਸੰਗਿਓ ਉਸ ਵੇਲੇ ਕਈ ਗੁਰੂ ਘਰ ਦੇ ਦੁਖੀ ਕਈ ਗੁਰੂ ਘਰ ਦੇ ਵਿਰੋਧੀ ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰਨਾਣਕ ਜੀ ਦੇ ਨਾਮ ਦੀ ਮੋਹਰ ਲਗਾ ਦੇਣੀ ਸ਼ਾਇਦ ਕਈ ਨਾ ਸਮਝੇ ਹੋਣ ਅੱਜ ਪੰਜਾਬ ਦੀਆਂ ਟਰਾਲੀਆਂ ਪੰਜਾਬ ਦੇ ਟਰੱਕਾਂ 'ਤੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਕਈ ਵਾਰ ਕਈ ਜੋ ਸੁਸਾਇਟੀਆਂ ਨੇ ਉਹਨਾਂ ਦੇ ਭੈਣਾ ਇਹ ਸ਼ਬਦ ਵੀ ਬੋਲਦੀਆਂ ਨੇ ਪਰ ਇਹ ਗੁਰਮੁਖੋ ਕੱਚੀ ਬਾਣੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ ਇੱਕ ਹੋਰ ਲਾਈਨ ਲਿਖੀ ਹੁੰਦੀ ਹੈ ਨਾਨਕ ਨੀਵਾ ਜੋ ਚਲੈ ਲਗੇ ਨ ਤਤੀ ਵਾਉ ਇਹ ਵੀ ਕੱਚੀ ਬਾਣੀ ਹੈ ਉਹਨਾਂ ਨੇ ਗੁਰਬਾਣੀ ਦੇ ਮਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ ਫਿਰ ਸਤਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂ ਕਿ ਮੇਰਾ ਸਿੱਖ ਭਲੇਖਾ ਨਾ ਖਾ ਸਕੇ ਜਦੋਂ ਸਤਗੁਰ ਜੀ ਗੁਰਬਾਣੀ ਲਿਖਾ ਰਹੇ ਨੇ ਚਾਰ ਸਰੀਰ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ ਆ ਕੇ ਬੇਨਤੀ ਕਰਦੇ ਨੇ ਇਹ ਗੁਰੂ ਅਰਜਨ ਦੇ ਪਿਤਾ ਜੀ ਸਾਨੂੰ ਪਤਾ ਲੱਗਾ ਕਿ ਤੁਸੀਂ ਸਾਂਝਾ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰ ਦਿਓ ਜਿੱਥੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰ ਦਿਓ ਵਿੱਚ ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਆਖ ਲਗੇ ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ ਜੇ ਤੁਹਾਡੀ ਰਚਨਾ ਗੁਰਮਤ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇਗੀ ਨਾ ਫੇ ਅਸੀਂ ਤੁਹਾਡੀ ਰਚਨਾ ਵੀ ਦਰਦ ਕਰ ਦਵਾਂਗੇ ਉਹ ਚਾਰ ਕੌਣ ਸਨ ਕਾਨਾ ਪੀਲੂ ਸ਼ੱਜੂ ਤੇ ਸਾਹ ਹੁਸੈਨ ਜਦੋਂ ਇਹਨਾਂ ਚਮਾਨੇ ਆਪੂ ਆਪਣੀ ਰਚਨਾ ਸੁਣਾਈ ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਹੋਮੇ ਦੇ ਬੋਲ ਸਨ ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰੰਦਾ ਆਖਿਆ ਸੀ ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰੰਦਾ ਆਖਿਆ ਸੀ ਉਸ ਵੇਲੇ ਗੁਰ ਅਰਧੰਦ ਦੇ ਪਿਤਾ ਨੇ ਚਾਰਾਂ ਨੂੰ ਪਿੱਛੇ ਕਰ ਦਿੱਤਾ ਆਖਿਆ ਤੁਹਾਡੀ ਰਚਨਾ ਗੁਰਮੰਧ ਦੀ ਕਸਵੱਟੀ ਤੇ ਖੜੀ ਨਹੀਂ ਉਤਰਦੀ ਤੁਸੀਂ ਔਰਤ ਨੂੰ ਮੰੰਦਾ ਆਖ ਰਹੇ ਹੋ ਇਹ ਨਾਲਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ ਹੁਣ ਕਿਸੇ ਦੀ ਨੱਚਣ ਦੇ ਹੌਮੀ ਦੇ ਬੋਲ ਨੇ ਉਹੀ ਰੇ ਮੈਂ ਉਹੀ ਰੇ ਜੱਖੋ ਸਿਮਰੇ ਦੇਵੀ ਦੇਵਾ ਮੈਂ ਉਹੀ ਆ ਜਿੰਨੂੰ ਉਸ ਦੇਵੀ ਦੇਵਤੇ ਵੀ ਸਮਰਦੇ ਨੇ ਗੁਰਾਰਜਨ ਦੇ ਪਿਤਾ ਜੀ ਕਹਿੰਦੇ ਇੱਥੇ ਤਾਂ ਮਹਾਪੁਰਖ ਭਗਤ ਰਵਿੰਦਾ ਜੀ ਵਰਗੇ ਇਹ ਕਹਿੰਦੇ ਨੇ ਜਬ ਹਮ ਹੋਤੇ ਤਬ ਤੂੰ ਨਹੀਂ ਅਬ ਤੂੰ ਹੀ ਮੈਂ ਨਹੀਂ ਇੱਥੇ ਤਾਂ ਇਹ ਆਵਾਜ਼ ਹੁੰਦੀ ਹੰਕਾਰੀਆਂ ਅਨੰਤ ਕਾ ਪਿੱਠ ਦਿਓ ਨਾਮ ਦਿਓ ਮੁਖ ਲਾਇਆ ਸਤਬ ਨੇ ਚਾਰੇ ਨੂੰ ਪਿੱਛੇ ਕਰਤਾ ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ اے ਗੁਰੂ ਅਰਜਨ ਦੇਵ ਪਤਾ ਜੀ ਤੂੰ ਹੱਥੋਂ ਸਦਕੇ ਜਾਈਏ ਤੂੰ ਹੱਥੋਂ ਬਲੇ ਹਾਰੇ ਜਾਈਏ ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ ਪਰ ਤੁਸੀਂ ਸੰਧਾਨ ਦਾ ਸਮਝੌਤਾ ਨਹੀਂ ਕੀਤਾ